ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਸੋ ਆਓ ਗੱਲ ਕਰਦੇ ਹਾਂ ਕਿ ਜੋ ਬਹੁਤ ਹੀ ਗੰਭੀਰ ਮੁੱਦਾ ਬਣਿਆ ਹੋਇਆ ਹੈ ਸਾਡੇ ਵਾਸਤੇ, ਪਾਠੀ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ। ਸੋ ਮੈਂ ਅੱਜ ਗੱਲ ਕਰਨੀ ਹੈ ਗ੍ਰੰਥੀ ਸਿੰਘ ਤੇ ਪਾਠੀ ਸਿੰਘਾਂ ਵਾਸਤੇ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਉਹ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ ਜੋ ਆਪਾਂ ਅੱਜ ਕਰਨ ਜਾ ਰਹੇ ਹਾਂ, ਕਿਉਂਕਿ ਜਿੰਨਾ ਜਲਦੀ ਅਸੀਂ ਇਹਨਾਂ ਗੱਲਾਂ ਵੱਲ ਖਿਆਲ ਦੇਵਾਂਗੇ, ਓਨਾ ਜਲਦੀ ਅਸੀਂ ਜਿਹੜਾ ਉਹ ਹਰ ਇੱਕ ਚੀਜ਼ ਨੂੰ ਕਵਰ ਕਰਾਂਗੇ। ਅੱਜ ਜਿਹੜਾ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਉਹ ਹੈ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਨੇ ਜਿਹੜੇ, ਉਹ ਰਾਗੀ ਸਿੰਘ ਨੇ ਜਿਹੜੇ, ਪ੍ਰਚਾਰਕ ਨੇ, ਗੁਰੂ ਘਰਾਂ ਦੇ ਜਿਹੜੇ, ਇੱਦਾਂ ਸਮਝ ਲਈਏ ਕਿ ਬਹੁਤ ਸਤਿਕਾਰਯੋਗ ਅਹੁਦੇ ਨੇ, ਭਾਵੇਂ ਉਹ ਗ੍ਰੰਥੀ ਸਿੰਘ ਨੇ, ਪਾਠੀ ਨੇ, ਰਾਗੀ ਨੇ, ਢਾਡੀ ਨੇ, ਪ੍ਰਚਾਰਕ ਨੇ, ਇਹ ਸਾਰੇ ਨੇ ਜਿਹੜੇ ਬੜੇ ਸਤਿਕਾਰ ਵਾਲੇ ਅਹੁਦੇ ਰੱਖਦੇ ਨੇ। ਪਰ ਅੱਜ ਚਿੰਤਾ ਦਾ ਵਿਸ਼ਾ ਇਹ ਬਣਿਆ ਹੋਇਆ ਹੈ ਕਿ ਸਭ ਤੋਂ ਪਹਿਲਾਂ ਆਪਾਂ ਗ੍ਰੰਥੀ ਸਿੰਘਾਂ ਦੀ ਗੱਲ ਕਰਾਂਗੇ ਕਿ ਗ੍ਰੰਥੀ ਸਿੰਘ ਬਹੁਤ ਨੇ ਜਿਹੜੇ ਉਹ ਜਦੋਂ ਵੀ ਉਹਨਾਂ ਨੂੰ ਕਿਤੇ ਪੁੱਛੀਏ ਤੇ ਤਕਰੀਬਨ ਉਹ ਆਪਣਾ ਦੁੱਖ ਪ੍ਰਗਟ ਕਰਦੇ ਨੇ ਹਰ ਚੈਨਲ ਦੇ ਉੱਤੇ, ਹਰ ਇੱਕ ਬੰਦੇ ਦੇ ਕੋਲ ਕਿ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਤੇ ਕਰਦਾ, ਕਹਿਣ ਨੂੰ ਤੇ ਮੈਂ ਗੁਰੂ ਘਰ ਦਾ ਵਜ਼ੀਰ ਹਾਂ, ਪਰ ਮੇਰੀਆਂ ਜਿਹੜੀਆਂ ਉਹ ਲੋੜਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ। ਉਹ ਏਡਾ ਵੱਡਾ ਮਾਲਕ ਹੈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਜਿਹਨੂੰ ਸਾਰੀ ਦੁਨੀਆ ਸਿਰ ਝੁਕਾਉਂਦੀ ਹੈ। ਮੈਂ ਉਸ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੀ ਸੇਵਾ ਦੇ ਵਿੱਚ ਲੱਗਾ ਹੋਇਆ ਤੇ ਏਡੇ ਵੱਡੇ ਸਤਿਗੁਰੂ ਦੀ ਸੇਵਾ ਕਰਨ ਦੇ ਬਾਵਜੂਦ ਵੀ ਮੇਰੀਆਂ ਲੋੜਾਂ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ ਤੇ ਉਲਟਾ ਮੈਨੂੰ ਜਿਹੜਾ ਉਹ ਸੇਵਾ ਦੇ ਨਾਂ ਦੇ ਉੱਤੇ ਕਈ ਤਰੀਕਿਆਂ ਦੇ ਨਾਲ ਜਿਹੜਾ ਉਹ ਮੇਰੇ ਤੋਂ ਵੱਧ ਕੰਮ ਕਰਾਇਆ ਜਾਂਦਾ ਹੈ ਔਰ ਘੱਟ ਪੈਸੇ ਦਿੱਤੇ ਜਾਂਦੇ ਨੇ। ਉਹ ਕਿੱਦਾਂ?
دیکھو دوستو، ਸਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਜਿਹੜੇ ਗ੍ਰੰਥੀ ਦੀਆਂ ਡਿਊਟੀਆਂ ਕਰਦੇ ਨੇ ਸਾਡੇ ਵੀਰ, ਉਹਨਾਂ ਦੀਆਂ ਤਨਖਾਹਾਂ ਬਾਰੇ ਸਾਡੇ ਤੋਂ ਕੁਝ ਲੁਕਿਆ ਹੋਇਆ ਨਹੀਂ। ਤਕਰੀਬਨ ਤਕਰੀਬਨ 5000 ਤੋਂ ਸ਼ੁਰੂ ਹੁੰਦੀ ਹੈ ਤੇ 10,000 ਦੇ ਉੱਤੇ ਆ ਕੇ ਤਨਖਾਹ ਜੇਹੜੀ ਉਹ ਗਿਣਤੀ ਰੁਕ ਜਾਂਦੀ ਹੈ। ਬਹੁਤ ਵਿਰਲੇ ਗੁਰੂ ਘਰ ਨੇ, ਵਿਰਲੇ ਪਿੰਡ ਨੇ, ਵਿਰਲੇ ਉਹ ਸ਼ਹਿਰ ਨੇ ਜਿੱਥੇ ਬਹੁਤ ਘੱਟ ਪੰਜਾਬ ਦੇ ਵਿੱਚ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਬਹੁਤ ਘੱਟ ਉਹ ਥਾਵਾਂ ਨੇ ਜਿੱਥੇ ਗੁਰੂ ਘਰਾਂ ਦੇ ਵਿੱਚ 10,000 ਤੋਂ ਉੱਪਰ ਤਨਖਾਹਾਂ ਦਿੱਤੀਆਂ ਜਾਂਦੀਆਂ ਤੇ ਬਹੁਤ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਸੰਗਤ ਵੱਲੋਂ ਬਹੁਤ ਵੱਡਾ ਸਹਿਯੋਗ ਕੀਤਾ ਜਾਂਦਾ ਹੈ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦਾ। ਨਹੀਂ ਤੇ ਬਹੁਤ ਬਹੁਤ ਗਿਣਤੀ ਦੇ ਵਿੱਚ ਜਿਹੜੀਆਂ ਤਨਖਾਹਾਂ ਇੰਨੀਆਂ ਕੁ ਨੇ ਜਿੰਨੀਆਂ ਮੈਂ ਦੱਸ ਚੁੱਕਿਆ। ਇਸੇ ਕਰਕੇ ਗੁਰੂ ਘਰਾਂ ਦੇ ਜਿਹੜੇ ਗ੍ਰੰਥੀ ਸਿੰਘ ਨੇ, ਉਹ ਕੋਈ ਰੇਹੜੀ ਲਾ ਰਿਹਾ ਏ ਕੜ੍ਹੀ ਚੌਲ ਦੀ, ਕੋਈ ਸਬਜ਼ੀ ਵੇਚ ਰਿਹਾ ਏ, ਕੋਈ ਆਟੋ ਚਲਾ ਰਿਹਾ ਏ, ਕੋਈ ਕੱਪੜਾ ਵੇਚ ਰਿਹਾ ਏ, ਕੋਈ ਕੁਝ ਕਰ ਰਿਹਾ ਏ, ਕੋਈ ਕੁਝ ਕਰ ਰਿਹਾ ਏ। ਤੇ ਗੁਰੂ ਘਰ ਦੇ ਵਜ਼ੀਰ ਹੋਣ ਦੇ ਬਾਵਜੂਦ ਵੀ ਏਡੇ ਵੱਡੇ ਮਾਲਕ ਦਾ ਜਿਹੜਾ ਉਹ ਸੇਵਾਦਾਰ ਹੋਵੇ ਤੇ ਏਦਾਂ ਸੜਕਾਂ ਦੇ ਉੱਤੇ ਰੇਹੜੀਆਂ ਲਾ ਲਾ ਕੇ, ਦੁਕਾਨਾਂ ਲਾ ਲਾ ਕੇ ਕੜ੍ਹੀ ਚੌਲ ਵੇਚਦਾ ਹੋਵੇ ਕੋਈ, ਜਿਹੜੀ ਉਹ ਚੰਗੀ ਗੱਲ ਨਹੀਂ। ਤਾਂ ਹੁਣ ਬਹੁਤਿਆਂ ਨੇ ਗੱਲਾਂ ਦੇ ਵਿੱਚ ਇਹ ਵੀ ਕਹਿਣਗੇ ਕਿ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਗੁਰੂ ਨਾਨਕ ਸਾਹਿਬ ਜੀ ਨੇ ਕਿਰਤ ਵਿਰਤ ਕਰਨ ਦੀ ਜਿਹੜੀ ਉਹ ਇੱਕ ਹਦਾਇਤ ਕੀਤੀ ਹੈ। ਸੋ ਉਹ ਵੀ ਗੱਲ ਬਿਲਕੁਲ ਸਹੀ ਹੈ, ਉਹਦੇ ਤੋਂ ਵੀ ਮੈਂ ਜਿਹੜਾ ਉਹ ਪਾਸੇ ਨਹੀਂ ਜਾਂਦਾ, ਕਿਉਂਕਿ ਕਿਰਤ ਵਿਰਤ ਕਰਨਾ ਜਿਹੜਾ ਉਹ ਇੱਕ ਸਿੱਖ ਦਾ ਪਹਿਲਾ ਫਰਜ਼ ਹੈ ਤੇ ਕਿਰਤ ਵਿਰਤ ਕਰਨੀ ਵੀ ਚਾਹੀਦੀ। ਪਰ ਦੂਸਰੇ ਪਾਸੇ ਅਸੀਂ ਜਿਹੜੀ ਕਿਰਤ ਵਿਰਤ ਕਰਦੇ, ਉਹਦੇ ਵਿੱਚ ਕੋਈ ਪਾਬੰਦੀ ਨਹੀਂ ਹੁੰਦੀ। ਜਦੋਂ ਵੀ ਬੰਦਾ ਸਵੇਰ ਨੂੰ ਕੋਈ ਕੰਮ ਕਰਨ ਜਾਂਦਾ ਹੈ ਤੇ ਉਹਨੂੰ ਪਤਾ ਹੁੰਦਾ ਹੈ ਵੀ ਮੈਂ ਜਿਹੜੇ ਕੰਮ ਆਇਆ, ਮੈਂ ਉਹੀ ਕੰਮ ਕਰਨਾ ਹੈ, ਮੈਂ ਉਹਦੇ ਵਿੱਚ ਹੋਰ ਕੋਈ ਕੰਮ ਨਹੀਂ ਕਰਨਾ। ਪਰ ਗੁਰੂ ਘਰ ਦੇ ਗ੍ਰੰਥੀ ਸਿੰਘ ਦੀ ਡਿਊਟੀ ਜਿਹੜੀ ਇਹਦੇ ਵਿੱਚ ਇੱਕ ਇਹਦਾ ਸਮਝ ਲਈਏ ਵੀ ਇਹਦਾ ਇੱਕ ਦਾਇਰਾ ਹੈ, ਉਸ ਦਾਇਰੇ ਦੇ ਅੰਦਰ ਰਹਿ ਕੇ ਕੰਮ ਕਰ ਸਕਦੇ ਹਾਂ, ਉਸ ਤੋਂ ਬਾਹਰ ਨਹੀਂ ਅਸੀਂ ਜਾ ਸਕਦੇ। ਠੀਕ ਹੈ ਜੀ। ਸਵੇਰੇ ਸ਼ਾਮ ਦਾ ਨਿਤਨੇਮ, ਫਿਰ ਗੁਰੂ ਘਰ ਦੇ ਵਿੱਚ ਕਦੋਂ ਕਿਸੇ ਨੇ ਅਨਾਉਂਸਮੈਂਟ ਕਰਾਉਣ ਆ ਜਾਣਾ, ਕਦੋਂ ਕਿਸੇ ਨੇ ਅਰਦਾਸ ਦਾ ਕਹਿ ਦੇਣਾ ਵੀ ਭਾਈ ਸਾਹਿਬ ਜੀ ਅਰਦਾਸ ਕਰ ਦਿਓ, ਕਦੋਂ ਕਿਸੇ ਨੇ ਕਹਿ ਦੇਣਾ ਸਾਨੂੰ ਭਾਂਡੇ ਚਾਹੀਦੇ, ਕਦੋਂ ਕਿਸੇ ਨੇ ਕਹਿ ਦੇਣਾ ਸਾਨੂੰ ਦਰੀਆਂ ਚਾਹੀਦੀਆਂ, ਕਦੋਂ ਕਿਸੇ ਨੇ ਕਹਿ ਦੇਣਾ ਕਿ ਅਸੀਂ ਆਹ ਕੰਮ ਕਰਨਾ ਵਾ, ਤੁਸੀਂ ਆਇਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹਦੇ ਵਿੱਚ ਬੰਦਾ ਜਿਹੜਾ ਗ੍ਰੰਥੀ ਹੈ, ਉਹ ਆਪਣਾ ਕੰਮ ਕੋਈ ਵੀ ਕਰੇ, ਉਹ ਨਹੀਂ ਕਰ ਸਕਦਾ ਸਹੀ ਢੰਗ ਦੇ ਨਾਲ। ਜੇ ਕਰਦਾ ਹੈ ਤੇ ਫਿਰ ਉਹਦੇ ਵਾਸਤੇ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਨੇ। ਹੁਣ ਇੱਕ ਪਾਸੇ ਕੋਈ ਮੰਨ ਲਓ, ਆਪਾਂ ਇੱਕ ਉਦਾਹਰਨ ਲੈਂਦੇ ਹਾਂ ਵੀ ਇੱਕ ਆਟੋ ਚਲਾ ਰਿਹਾ ਹੈ ਗ੍ਰੰਥੀ ਸਿੰਘ, ਉਹ ਆਟੋ ਚਲਾਉਣ ਗਿਆ ਹੋਇਆ ਹੈ, ਮਗਰੋਂ ਕਿਸੇ ਨੂੰ ਲੋੜ ਪੈ ਗਈ ਹੈ ਕਿ ਭਾਈ ਸਾਹਿਬ ਨੂੰ ਬੁਲਾਓ, ਅਸੀਂ ਕੋਈ ਅਰਦਾਸ ਕਰਾਉਣੀ ਹੈ ਜਾਂ ਕੋਈ ਸਾਡੇ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਹੈ, ਅਸੀਂ ਉਹਨਾਂ ਦੇ ਕੋਲੋਂ ਕੋਈ ਤਰੀਕ ਲੈਣੀ ਹੈ ਜਾਂ ਇੱਦਾਂ ਦਾ ਕੁਝ ਵੀ ਹੋ ਸਕਦਾ ਹੈ ਨਾ।
بھائی صاحب نے تے ہن ملنا نہیں، کیونکہ اوہ تے اپنا کم ਅੰਮ੍ਰਿਤ ویلے دے جیہڑا نت نیم کر کے اوہ چلا گیا۔ ہن اینا نہیں پتا اوہ کتھے گیا اے، دور گیا اے جاں نیڑے گیا اے جاں کتے وی گیا اے۔ ਬੰਦਾ ਦੂਰ ਗਿਆ ہووے تے آؤنا وی مشکل اے۔ ہن اگلے نوں جلدی اے، اوہ کہندا وی اج ای میں کم کراؤنا اپنا، ارداس وی میں ہنے کراؤنی۔ ਅਰਦਾਸ تے اوہدا ਟਾਈਮ تے مطلب سیمت ہوندا اے نا، جے کسے نے ਅਰਦਾਸ وی کراؤنی، اوہدا سیمت ਟਾਈਮ ہووے گا، کوئی وی ਅਰਦਾਸ ہو سکدی اے۔ تے ہن بھائی صاحب جدوں گئے ہون گے تے فیر اوہدے وچ اوہدے واسطے مشکلاں کھڑیاں ہو جانیاں۔ اوہناں اگلیاں جنہاں ارداس کراؤنی، اوہناں پربندھکاں نوں کہنا، اوہناں کہنا تسیں ਗ੍ਰੰਥੀ ਸਿੰਘ جیہڑا رکھیا ہویا، اوہ سانوں ملدا ای نہیں۔ ایداں جدوں اک واری چل جائے گا، دو واری چل جائے گا، جدوں وار-وار ایداں ہووے گا تے ਗ੍ਰੰਥੀ واسطے وی اوہ چیزاں مشکلاں کھڑیاں ہو جان گیاں۔ ٹھیک اے جی۔ اس ਕਰਕੇ ਗ੍ਰੰਥੀ ਸਿੰਘ ਵਾਸਤੇ جیہڑا ایہہ ساریاں چیزاں نیں، اوہ کم کرنا مینوں لگدا اے، میں اپنے سوچ دے نال کہنا کہ جدوں جیہڑا کم کرنا اے، ہاں، لاگے شاگے کر رہیا اے کوئی، اوہدے تے چلو حل ہیگا وی اوہ لاگے اے، کوئی گل نہیں، آ جائے گا، 2، 4، 5، 10 منٹ وچ آ سکدا۔ جیہڑا باہر جا کے کم کرنا اے، اوہ کم بہتا ودھیا نہیں۔ تے مینوں لگدا کہ ਗ੍ਰੰਥੀ ਸਿੰਘ نوں ہور کوئی ڈیوٹی توں بغیر جے اوہنوں مطلب کوئی کم ہوندا اے، ایداں دا کردا اے، تے مینوں نہیں لگدا وی ایہہ چیزاں جیہڑیاں اوہ شوبھدیاں نیں۔ ٹھیک اے جی، اک ایڈے وڈا مالک، دین دنیا دا مالک، دھੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸੇਵਕ اے، ہر ویلے اوہناں دی سیوا دے وچ حاضر رہن والا، ਸਵੇਰੇ ਸ਼ਾਮ ਦਰਸ਼ਨ کرنے، ਗੁਰੂ ਸਾਹਿਬ ਜੀ ਦੇ ਸੇਵਾ ਦੇ ਵਿੱਚ ਹਾਜ਼ਰ رہنا، تے اوہ ایداں دے جیہڑے کم نیں اوہناں ਦੇ وچ جیہڑا فیر ایداں بزی ہو کے اوہ ਗੁਰਬਾਣੀ ਦਾ جیہڑا مینوں لگدا اے کہ اوہدا دھیان نہیں ہووے گا پرچار پرسار دے وچ۔ سو ایہدے واسطے سانوں ایہی جیہڑا ایہناں چیزاں ول خیال دینا پوے گا کہ جیہڑیاں ਗੁਰੂ ਘਰ ਦੇ ਗ੍ਰੰਥੀ ਸਿੰਘ ਦੀਆਂ جیہڑیاں لوڑاں نیں، اوہ پوریاں کیتیاں جان، اوہناں دیاں تنخواہاں جیہڑیاں اوہ ودھائیاں جان، اوہناں نوں بندا مان سنمان دتا جاوے۔ جیہڑیاں ہور جیہڑا ਗੁਰੂ گھراں دا پربندھکاں ਦੇ کم کرن والے نیں، ایہہ چیزاں دا وی جیہڑی سیوا اے، اوہ وی ਗ੍ਰੰਥੀ ਸਿੰਘ نوں ہی نبھاؤنی پیندی اے۔ جیویں کہ کوئی بھانڈے دینے نیں، دریاں دینیاں کسے نوں، جاں صاف صفائی دا کم اے، گرو گھر ਦੇ وچ کوئی پھل بوٹے لگے نیں، اوہناں دی گوڈ گڈائی جاں اوہناں دے کٹ کٹائی دا کوئی ایداں دا کم اے۔ ایہہ ساریاں جیہڑیاں ذمہ واریاں نیں، اوہ وی ਗ੍ਰੰਥੀ دے اتے پا دتیاں جاندیاں نیں تے ایہناں چیزاں دیاں ذمہ واریاں دا ہون کر کے اوہ فیر ਗੁਰਬਾਣੀ دے ول، اوہدا پرچار پرسار دے ول دھیان جیہڑا اوہ گھٹ جاندا اے۔ اوہنوں ایہہ فکر لگا رہندا اے وی میں جے ایہہ کم نہ کیتا تاں مینوں پربندھکاں نے اس کم توں کہنا۔ اس ਕਰਕੇ ایہہ ساریاں جیہڑیاں چیزاں نا، مینوں لگدا اے کہ ایہہ پاسے ہونیاں چاہیدیاں، کیونکہ ایہہ جیہڑا صاف صفائی دا کم ہویا، کٹ کٹائی دا کم ہویا، بھانڈیاں دا لے کے آؤنے، لے کے جانے، سامان چھڈ کے آؤنا، ਲੈ ਕੇ آؤنا، ایہہ پربندھکاں دا اے۔
ایہہ پربندھکاں دی ذمہ واری بندی ہے تے ایہہ پربندھک ڈھانچہ ایسے واسطے کھڑا کیتا جاندا ہے وی ایہہ ਗੁਰੂ ਘਰ ਦੀ جیہڑی سیوا سنبھال، ریکھ دیکھ اوہ کر سکے، ایسے کر کے ہوندا ہے پربندھک ڈھانچہ۔ سو ایہہ ساریاں چیزاں جیہڑیاں اوہ پربندھکاں نوں اپنی ذمہ واری لینی چاہیدی ہے تے گਰੂ گھਰ دے جیہڑے گرنتھی سنگھ دی ذمہ واری اوہ آپ اپنی نبھاوے، صحیح ڈھنگ دے نال اوہ نبھاوے تے اوہدی تنخواہ ہے جیہڑی اوہنوں بندی، جیہڑی اوہدی ودھ توں ودھ اوہنوں تنخواہ دتی جاوے تاں کہ اوہنوں کوئی اپنے گھر دے وچ مشکل پیش نہ آوے۔ جے اوہنے اپنے بچیاں دیاں فیساں دینیاں نیں، اپنے خرچے کرنے نیں، تے اوہ شوق دے نال اپنے خرچے نیں جیہڑے اوہ خوشی خوشی اپنے خرچے جیہڑے اوہ لوڑاں اپنیاں پوریاں کرے، تاں کہ اوہنوں احساس نہ ہووے کہ میں ਗੁਰੂ ਘਰ ਦੇ وچ ایز دا گرنتھی دی ڈیوٹی کردا تے مینوں ایہناں مشکلاں دا سامنا کرنا پے رہیا۔ تاں کر کے ساڈے حالات جیہڑے اوہ سدھر سکدے نیں۔ ہن دوسری گل رہی ہے جیہڑی اوہ پاٹھی سنگھاں دی، کہ سانوں پاٹھی سنگھ نہیں ملدے۔ پچھے جیہے ویڈیو اک پائی سیگی ویر نے کہ اکھنڈ پاٹھ صاحب آرمبھ کرنا سی تے پاٹھی نہ ملن دا کر کے اوہ اکھنڈ پاٹھ صاحب آرمبھ نہیں ہویا۔ سو ایہہ وی بہت اک سوچن والی گل ہے ساڈے واسطے وی ਸਾਡੇ ہی گھراں دے وچوں، سکھاں دے گھراں دے وچوں منڈے نوجوان سی جیہڑے اوہ اکھنڈ پاٹھ صاحب دیاں ڈیوٹیاں لاؤندے سی، پاٹھ کردے سی تے پاٹھ کر کے جیہڑا اوہ ایہہ سسٹم جیہڑا ساڈا چلدا اے، چلاؤندے۔ پر ہن ہویا کی ہے وی اس پاسے ول جیہڑا اوہ کسے دا رجحان نہیں رہیا۔ اس پاسے ول رجحان تاں نہیں رہیا کیونکہ پاٹھی سنگھاں دی جیہڑی اکھنڈ پاٹھ صاحب دی بھیٹا اے، اوہ گھٹ ہے۔ ایہہ ٹھیکیداری سسٹم ہو چکا ہے کہ جے کوئی پاٹھی سنگھ گھلدا وی تاں اوہ وی کہندا وی میں پاٹھی سنگھ تہانوں دے داں گا تے مینوں وی اینے اینے پیسے جیہڑے اوہ وچوں پاٹھی سنگھاں دیاں ڈیوٹیاں دے وچوں کٹ لیندے نیں اوہ ٹھیکیدار جیہڑے نیں۔ تے اس پاسے آؤنا جیہڑا اوہ ہن اج دے نوجوان ہے جیہڑا اوہ نہیں آؤنا چاہندا۔ اوہنوں لگدا ہے کہ ایدھر آؤنا جیہڑا اوہ بہتا میرے واسطے لاہے وند نہیں۔ سو ایہدے ول وی سانوں خیال دینا چاہیدا ہے کہ ودھ توں ودھ اسیں اکھنڈ پاٹھ صاحب جیہڑے رکھواؤنے آ، گھراں دے وچ کریے جاں گرو گھراں دے وچ کریے، ودھ توں ودھ اکھنڈ پاٹھ صاحب دی بھیٹا ہووے، تاں کہ ودھ توں ودھ جیہڑے ਸਾਡੇ نوجوان نیں اوہ اس پاسے ترن تے ਗੁਰਬਾਣੀ ਨੂੰ سکھن، ਗੁਰਬਾਣੀ پڑھن تے اوہ ਗੁਰਬਾਣੀ سکھ کے، پڑھ کے جیہڑے اوہ عام بندے تک، عام سنگت تک جیہڑے اوہ پہنچاؤن۔ سوہنا سوہنا پاٹھ کرن، سوہنیاں سوہنیاں بانیاں جیہڑیاں اوہناں نوں کنٹھ ہون، چنگی بانی پڑھ کے، ودھیا طریقے نال گرو کی بانی پڑھ کے تے سنگتاں نوں ایہہ چیزاں جیہڑیاں اوہ گرو کی بانی دے راہیں جیہڑیاں اوہ دسن۔
ایہہ ساریاں چیزاں نیں۔ اس کر کے ایہہ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਪੈਣਾ، ਸੰਗਤ ਨੂੰ ਵੀ ਤੇ ਪ੍ਰਬੰਧਕ ਢਾਂਚੇ ਨੂੰ। ਜਿੰਨੀ ਦੇਰ ਤੱਕ ਇਹ ਆਪਣੇ ਸਿਸਟਮ ਸਹੀ ਨਹੀਂ ਕਰਦੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਦਾ ਤੇ ਅਖੰਡ ਪਾਠ ਸਾਹਿਬ ਦੀ ਭੇਟਾ ਦਾ, ਉਨੀ ਦੇਰ ਤੱਕ ਇਹ ਮਾਹੌਲ ਜਿਹੜਾ ਇਹ ਹੋਰ ਥੱਲੇ ਜਾਣਾ ਏ। ਇਹ ਚੀਜ਼ ਪਾਠੀ ਸਿੰਘ ਸਾਡੇ ਘਟਣੇ ਨਹੀਂ, ਵਧਣੇ ਨੇ, ਘਟਣੇ ਨੇ, ਵਧਣੇ ਨਹੀਂ ਹੈਗੇ। ਇਸ ਕਰਕੇ ਜੇ ਇਸ ਚੀਜ਼ ਨੂੰ ਰੋਕਣਾ ਏ, ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਉਹ ਇਸ ਪਾਸੇ ਤੁਰਨ, ਗੁਰੂ ਘਰਾਂ ਦੇ ਨਾਲ ਸੰਗਤ ਜੁੜੇ, ਜਾਂ ਸਾਡੇ ਨੌਜਵਾਨ ਜਿਹੜੇ ਉਹ ਪਾਠ ਵਾਲੇ ਪਾਸੇ ਤੁਰਨ, ਗ੍ਰੰਥੀ ਸਿੰਘ ਜਿਹੜੇ ਉਹ ਵਧੀਆ ਵਧੀਆ ਸੋਹਣੀਆਂ ਡਿਊਟੀਆਂ ਨਿਭਾਉਣ, ਗੁਰੂ ਘਰਾਂ ਦੀ ਵਧੀਆ ਦੇਖ ਰੇਖ ਹੋਵੇ ਤੇ ਸੋਹਣੇ ਤਰੀਕੇ ਦੇ ਨਾਲ ਸੰਗਤ ਜਿਹੜੀ ਉਹ ਗੁਰੂ ਘਰਾਂ ਦੇ ਵਿੱਚ ਆ ਕੇ ਤੇ ਅਸੀਂ ਆਪਣੇ ਸਾਰੇ ਜਿੰਨੇ ਵੀ ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਮਨਾਉਣੇ ਆ, ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ। ਤੇ ਇਹ ਸਾਰੀਆਂ ਚੀਜ਼ਾਂ ਦੇ ਵੱਲ ਸਾਨੂੰ ਖਾਸ ਕਰਕੇ ਧਿਆਨ ਦੇਣਾ ਪਊਗਾ। ਸੋ ਇਸ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਵੱਧ ਤੋਂ ਵੱਧ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ। ਗ੍ਰੰਥੀ ਸਿੰਘਾਂ ਦੀਆਂ ਜਿਹੜੀਆਂ ਲੋੜਾਂ ਨੇ, ਉਹਨਾਂ ਨੂੰ ਮਤਲਬ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਉਹਨਾਂ ਨੂੰ ਨਜ਼ਰ ਦੇ ਵਿੱਚ ਆਪਣੇ ਸਾਹਮਣੇ ਰੱਖ ਕੇ ਆਪਣੇ ਘਰ ਵਾਂਗੂ, ਜਿੱਦਾਂ ਅਸੀਂ ਆਪਣੇ ਘਰਾਂ ਦੇ ਵਿੱਚ ਖਰਚੇ ਕਰਦੇ, ਇਸੇ ਤਰ੍ਹਾਂ ਜਿਹੜਾ ਉਹ ਆਪਣੇ ਘਰਾਂ ਦੇ ਖਰਚਿਆਂ ਨੂੰ ਲੈ ਕੇ ਜਿਹੜਾ ਉਸ ਵੱਲ ਧਿਆਨ ਦੇ ਕੇ ਪ੍ਰਬੰਧਕਾਂ ਨੂੰ ਬੇਨਤੀ ਜਿਹੜੀ ਉਹ ਕਰੀ ਜਾ ਰਹੀ ਹੈ ਮੇਰੇ ਵੱਲੋਂ ਕਿ ਇਹ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਉਹ ਧਿਆਨ ਦੇ ਵਿੱਚ ਰੱਖ ਕੇ ਤੇ ਆਪਾਂ ਗੁਰੂ ਘਰਾਂ ਦੇ ਵਿੱਚ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਸੇਵਾ ਸੰਭਾਲ ਦਾ ਜਿਹੜਾ ਉਹ ਸਾਡਾ ਕਾਰਜ ਉਹ ਹਮੇਸ਼ਾ ਵਾਸਤੇ ਚੱਲਦਾ ਰਵੇ। ਸੋ ਇਹਦੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।